ਕੱਲਾ ਕੱਲਾ ਰੱਖਦੇ ਆ। ਬੱਚੀ ਦੇ ਮੈਂ ਸਿਰ ਤੇ ਹੱਥ ਰੱਖ ਕੇ ਕਹਿੰਦਾ ਇਨਸਾਫ ਦਿਵਾਊਂਗਾ, ਚਾਹੇ ਜਾਨ ਵੀ ਚਲੀ ਜਾਵੇ। ਇਹ ਸਾਡੇ ਨਗਰ ਦੀ ਧੀ ਧਰਾਣੀ ਆ। ਜੇ ਕਿਤੇ ਇੱਥੇ ਢਿੱਲ ਮਿੱਠ ਵਰਤੀ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਤੋਂ ਸਾਂਭਿਆ ਨਹੀਂ ਜਾਣਾ, ਮੈਂ ਤੁਹਾਨੂੰ ਕਹਿੰਦਾ। ਇੱਕ ਲਾਗ ਹੋਰ ਆ, ਮੈਂ ਹੁਣ ਸ਼ਾਰਟ 'ਚ ਹੀ ਦੱਸ ਦਿੰਦਾ, ਇੱਕ ਅਮਰੀਕਾ ਦੇ ਵਿੱਚੋਂ ਸਾਧ ਆਇਆ ਸੀਗਾ, ਉਹਦੀ ਸਕੀ ਭਤੀਜੀ ਭੱਜ ਗਈ, ਮਿੰਨਤਾਂ ਕਰਦਾ ਫਿਰਦਾ ਸੀ, ਇਸ ਕੁਟੀਆ ਦੇ ਵਿੱਚ ਆਇਆ ਸੀ ਪਰਿਵਾਰ। ਪ੍ਰਸ਼ਾਸਨ ਵੀ ਸੁਣ ਲਵੇ, ਮੀਡੀਆ ਵੀ ਸੁਣ ਲਵੇ, ਉਹ ਜਿਹੜਾ ਵਿਕਿਆ ਹੋਇਆ ਮੀਡੀਆ ਸਾਡੀ ਗੱਲ ਕਿਤੇ ਤੱਕ ਨਹੀਂ ਪਹੁੰਚਦੀ ਕਰਦਾ। ਅਖੌਤੀ ਸਾਧ ਆਪਣੇ ਤਕਰੀਬਨ ਉਹ ਸੋਸ਼ਲ ਦੇ ਨਾਲ, ਬਲੈਕਮੇਲਿੰਗ ਦੇ ਨਾਲ, ਐਸ ਪ੍ਰੈਸ ਦੇ ਨਾਲ ਬਦਨਾਮ ਹੋਇਆ, ਉਹ ਡੇਰਾ ਨਾਲ ਹੀ
ਸਤਿ ਸ਼੍ਰੀ ਅਕਾਲ ਪੰਜਾਬੀਓ। ਤੁਹਾਨੂੰ ਪਤਾ ਹੈ ਤਲਵੰਡੀ ਧਾਮ ਵਾਲਾ ਜਿਹੜਾ ਸ਼ੰਕਰਾਨੰਦ ਹੈ, ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਫਰਾਰ ਹੈ, ਪੁਲਿਸ ਨੇ ਟੀਮਾਂ ਬਣਾ ਕੇ ਉਹਦੀ ਭਾਲ ਸ਼ੁਰੂ ਕੀਤੀ ਹੋਈ ਹੈ। ਅੱਜ ਤਲਵੰਡੀ ਖੁਰਦ ਅਤੇ ਤਲਵੰਡੀ ਕਲਾਂ ਦੇ ਆਮ ਲੋਕ ਜਿਹੜੇ ਕਿ ਪਹਿਲਾਂ ਡੀਸੀ ਲੁਧਿਆਣਾ ਕੋਲੇ ਗਏ, ਡੀਆਈਜੀ ਸਾਹਿਬ ਕੋਲੇ ਗਏ ਤੇ ਹੁਣ ਐਸਐਸਪੀ ਜਗਰਾਉਂ, ਉਹਨਾਂ ਨੂੰ ਮਿਲ ਕੇ ਬਾਹਰ ਆਏ ਨੇ। ਇੱਕ ਲੜਕੀ ਹੈ ਜਿਹਨੂੰ ਕਿ ਉਮਰ ਤੋਂ ਪਹਿਲਾਂ ਵੱਡੀ ਕੀਤਾ ਗਿਆ। ਜਿਹੜੀਆਂ ਦਵਾਈਆਂ ਉੱਥੋਂ ਮਿਲੀਆਂ ਸਨ ਡੇਰੇ ਦੇ ਵਿੱਚ, ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿਹੜਾ ਬਾਲ ਘਰ ਹੈ ਉਹਦੇ ਵਿੱਚ ਬੱਚੀਆਂ ਨੂੰ ਛੇਤੀ ਵੱਡੇ ਕਰਨ ਹੋਣ ਦੀ ਦਵਾਈ ਦਿੱਤੀ ਜਾਂਦੀ ਹੈ। ਅੱਜ ਉਹ ਬੱਚੀ ਸਾਹਮਣੇ ਆਈ ਹੈ ਅਤੇ ਨਾਲ ਨਾਲ ਗੱਲ ਕੀ ਹੈ, ਉਹਦੀ ਐਫਡੀ ਜਿਹੜੀ ਤਿਆਰ ਕੀਤੀ ਗਈ ਸੀ 12 ਲੱਖ ਰੁਪਏ ਦੀ, ਉਹ ਵੀ ਪੈਸੇ ਕਢਾ ਲਏ ਗਏ ਨੇ। ਕਿਵੇਂ? ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰੀ ਗੱਲਬਾਤ।
ਆ। ਕਈ ਕਈ ਦਿਨ ਭੁੱਖੇ ਪਿਆਸੇ ਰੱਖਿਆ ਜਾਂਦਾ ਵੀ ਬਾਹਰ ਕਿਸੇ ਡਾਕਟਰ ਆਵੇ, ਕੋਈ ਹੋਰ ਆਵੇ ਨਾ, ਉਹਨਾਂ ਦੇ ਕੋਲ ਤੁਸੀਂ ਬੋਲਣਾ ਨਹੀਂਗਾ। ਦਾਸ ਨੇ ਪੰਜਾਂ ਲੜਕੀਆਂ ਨੂੰ ਫੇਸ ਤੋਂ ਫੇਸ ਵੇਖਿਆ, ਉਹਨਾਂ ਨੇ ਕਢਾਈਆਂ ਸੀ ਜਦੋਂ ਮੈਂ ਲੰਘਿਆ ਉੱਥੋਂ ਦੀ। ਬਾਹਰਲੇ ਪਾਸੇ ਵੀ ਇੱਕ ਜਿਹੜਾ ਬਾਬਾ ਵਾ, ਉਹਨਾਂ ਨੇ ਇਹ ਕਿਹਾ ਵੀ ਬਾਬਾ ਸਾਹਿਬ ਤੁਹਾਡੇ ਤੇ ਕੰਪਲੇਂਟ ਪਾਉਂਦਾ ਆਪਣੇ ਕੁੜੀਆਂ ਦੇ ਖਿਲਾਫ। ਮੈਂ ਕਿਹਾ ਕੁੜੀਆਂ ਸਾਡੀਆਂ ਮਾਵਾਂ ਧੀਆਂ ਨੇ, ਬੱਚੀਆਂ ਨੇ ਸਾਡੀਆਂ ਪਰਿਵਾਰ ਦੀਆਂ। ਉਹਨਾਂ ਨੇ ਜਦੋਂ ਦੇਖਿਆ, ਮੈਂ ਉਹਨਾਂ ਦੇ ਚਿਹਰੇ ਤੋਂ ਪੜ੍ਹ ਕੇ ਬੁੱਝ ਗਿਆ ਸੀਗਾ ਵੀ ਕੀ ਅੰਦਰ ਗੜਬੜ ਆ। ਚਿਹਰਾ ਬੁੱਝ ਜਾਂਦਾ ਜਿਹੜਾ ਕੋਈ ਜਾਣਕਾਰ ਹੋਵੇ ਬੰਦਾ। ਅਸੀਂ ਇਹੋ ਜਿਹੇ ਡਰਨ ਵਾਲੇ ਨਹੀਂ ਹੈਗੇ। ਉਹਨਾਂ ਨੇ ਕੰਪਲੇਂਟ ਪਾਈ ਸੀ ਸਾਡੇ ਸਰਪੰਚਾਂ ਤੇ, ਤੇ ਦਾਸ ਦੇ ਉੱਪਰ ਵੀ ਕੰਪਲੇਂਟ ਹੋਵੇ, ਮਨਪ੍ਰੀਤ ਕੌਰ, ਰਵਿੰਦਰ ਕੌਰ ਅਨੀਓ, ਜਿਹੜੀਆਂ ਉੱਥੇ ਰਹਿ ਰਹੀਆਂ ਨੇ। ਇਸ ਲੜਕੀ ਨੂੰ ਉਹਨਾਂ ਨੇ ਕੀ ਕਿਹਾ ਵੀ ਦੇਖ ਲਓ ਰਹਿ ਰਹੇ ਆ ਬੜਾ ਵਿਆਹ ਤੀ, ਤੁਹਾਡਾ ਕੀ ਮਤਲਬ ਆ ਵੀ ਉੱਥੇ ਹੁਣ ਜੇ ਵਿਆਹ ਤੀ ਵਰੀ ਗਈ। ਇਸ ਨੂੰ ਫੋਨ ਕਰਕੇ ਵੀ ਇੱਥੇ ਤੂੰ ਨਾ ਰਹਿ, ਤੂੰ ਇੱਥੇ ਆ ਜਾ, ਇਹ ਤੋਂ ਕੀ ਲੈਣਾ। ਇਹੋ ਜਿਹੀਆਂ ਗੱਲਾਂ ਕਰੀਆਂ ਗਈਆਂ ਨੇ। ਮੈਂ ਹੈਰਾਨ ਆ ਇਹਨਾਂ ਦੀਆਂ, ਬੀਬਾ ਜਸਵੀਰ ਕੌਰ ਦੀਆਂ। ਮੈਂ ਬੀਬਾ ਜਸਵੀਰ ਕੌਰ ਨੂੰ ਪੁੱਛਣਾ ਚਾਹੁੰਦਾ ਵੀ ਤੂੰ ਬੰਦਿਆਂ ਵਾਂਗੂ ਇੱਥੋਂ ਨਿਕਲ ਜਾ, ਨਹੀਂ ਤਾਂ ਤੈਨੂੰ ਕੱਢਣਾ ਆਉਂਦਾ ਸਾਨੂੰ। ਤਲਵੰਡੀ ਖੁਰਦ ਵਾਲੇ ਬੋਲਦੇ ਆ, ਜਿਹੜਾ ਤਿੱਖਾ ਸੰਘਰਸ਼ ਸੀ ਨਾ 2007, 19, 12 ਦਾ ਜਿਹੜਾ ਹੈਗਾ, ਖੁਲਾਸੇ ਸਾਡੇ ਕੋਲ ਬਹੁਤ ਆ ਚੁੱਕੇ ਆ। ਜੇ ਪ੍ਰਸ਼ਾਸਨ ਨੇ ਸਾਥ ਨਾ ਦਿੱਤਾ ਨਾ, ਅਸੀਂ ਸੜਕਾਂ ਤੇ ਉਤਰ ਕੇ ਸਰਸੇ ਵਾਲੇ ਸਾਧ ਵਾਂਗੂ ਸੜਕਾਂ ਜਾਮ ਕਰਕੇ ਰੱਖਾਂਗੇ।
ਇਸ ਤੋਂ ਇਲਾਵਾ ਹੋਰ ਪਰਿਵਾਰ ਵੀ ਜਿਹਨਾਂ ਤੁਹਾਡੇ ਨਾਲ
ਹੈਗੇ ਜੀ, ਹਾਂਜੀ, ਪਰਿਵਾਰ ਹੈਗੇ, ਕੋਈ ਮਾਵਾਂ ਧੀਆਂ। ਇੱਥੋਂ ਤੱਕ ਵਿਦੇਸ਼ ਦੇ ਵਿੱਚ ਇੱਕ ਲੜਕੀ ਅੰਦਰ ਕਿਡਨੈਪ ਕਰੀ ਹੋਈ ਹੈ ਸਾਧ ਦੀ, ਇੱਕ ਵਿਦੇਸ਼ ਦੇ ਵਿੱਚ ਜਿਹੜੀ ਗੋਦ ਲਈ ਹੋਈ ਹੈ ਜਸਵੀਰ ਕੌਰ ਦੀ, ਉਹਨੂੰ ਵੀ ਪ੍ਰਭਾਵਿਤ ਕੀਤਾ ਜਾਂਦਾ ਵੀ ਪੈਸੇ ਆ ਫੜੀਆਂ ਦਾ ਕੋਈ ਰੌਲਾ ਵੀ ਕਰਾਂਗੇ, ਉਹ ਬਲੈਕਮੇਲ ਕਰੀ ਜਾਓ। ਲੜਕੀ ਹੁਣ ਕੀ ਕੀਤਾ ਜਾਵੇ, ਉਹਦੀਆਂ ਤਕਰੀਬਨ ਫੋਟੋ ਫਾਟੋਆਂ ਨੇ। ਹਰ ਇੱਕ ਸੀਆਈਡੀ ਜਦ ਸਾਡੀ ਉੱਥੇ ਡੇਰੇ 'ਚ ਜਾਂਦੀ ਹੈ ਨਾ, ਡੇਰੇ ਦੀ ਸੀਆਈਡੀ ਸਾਡੇ ਕੋਲ ਵੀ ਆਉਂਦੀ ਆ। ਮੈਂ ਪੁੱਛਣਾ ਚਾਹੁੰਦਾ ਇਹਨਾਂ ਅਖੌਤੀ ਸਾਧਾਂ ਦੇ ਡੇਰਿਆਂ ਦੇ ਵਿੱਚ ਜਿਹੜੇ ਪ੍ਰਸ਼ਾਸਨ ਸੁੱਤਾ ਪਿਆ ਵਾ, ਮੈਂ ਹੈਰਾਨ ਆ ਕਿੰਨਾ ਹੋ ਗਿਆ ਸੋਸ਼ਲ ਮੀਡੀਆ ਦੇ ਉੱਪਰ। ਸਾਡੀ ਲੋਕਲ ਪ੍ਰੈਸ ਆ ਨਾ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ, ਇੱਕ ਨੈਸ਼ਨਲ ਪ੍ਰੈਸ ਆ, ਉਹਨਾਂ ਦੇ ਵੱਲੋਂ ਹਾਲੇ ਤੱਕ ਸਾਡੇ ਜਿਹੜੇ ਲੀਡਰ ਆ ਨਾ, ਸਿਆਸੀ ਲੀਡਰ ਆ, ਉਹਨਾਂ ਨੇ ਉਹ ਵੀ ਆਵਾਜ਼ ਨਹੀਂ ਉਠਾਈ ਗਈ। ਕਬੂਤਰਬਾਜ਼ੀਆਂ ਦਾ ਏਡੇ ਏਡੇ ਲਾਉਂਦੇ ਆ ਜਾ ਕੇ, ਆਹ ਸਾਡੀ ਬਹਾਲ ਹੋਣੀ ਚਾਹੀਦੀ ਆ ਫਲਾਣਾ। ਉਹ ਹੱਦ ਹੋ ਗਈ, ਮੈਂ ਹੈਰਾਨ ਆ, ਉਹ ਬੇਜ਼ੁਬਾਨੇ ਪੰਛੀ ਆ, ਪਸ਼ੂ ਪੰਛੀ, ਉਹਨਾਂ ਨੂੰ ਕਰਦੇ। ਜਿਹੜੇ ਸੰਸਾਰ ਦੇ ਵਿੱਚ ਵਿਚਰਨ ਵਾਲੇ ਮਨੁੱਖ ਦਾ ਸਰੀਰ ਆ, ਉਹ ਲੋਕ ਕੈਦੀ ਬੈਠੇ ਆ, ਉਹਨਾਂ ਦੀ ਇੰਨੀ ਜ਼ੁਬਾਨ ਬੰਦ ਆ, ਸੁੱਤੇ ਪਏ ਆ ਇਹ।
ਆਉਣ ਸਾਡੇ ਹਲਕੇ ਦੇ ਵਿੱਚ। ਮੈਂ ਤੁਹਾਡੇ ਜਗਰਾਵਾਂ ਵਾਲੇ ਹਲਕਿਆਂ ਨੂੰ ਵੀ ਕਹਿਣਾ ਵਾਂ, ਇਹਨਾਂ ਨੂੰ ਵੜਨ ਨਾ ਦਿਓ ਲੀਡਰਾਂ ਨੂੰ। ਜਿਹੜੀ ਪ੍ਰੈਸ ਹੈ ਨਾ, ਸੁੱਤੀ ਪਈ ਆ ਬੋਲੀ, ਵਿਕੀ ਹੋਈ ਕਲਮਾਂ। ਇੱਕ ਕਲਮਾਂ ਤੁਸੀਂ, ਮੈਂ ਹੈਰਾਨ, ਜਾਗਦੀ ਜ਼ਮੀਰ ਵਾਲੇ ਸਾਡੇ ਸਾਹਮਣੇ ਖੜੇ ਆ। ਇੱਕ ਵਿਕਦੀਆਂ ਛਪਣ ਤੋਂ ਪਹਿਲਾਂ, ਇੱਕ ਵਿਕਦੀਆਂ ਛਪ ਕੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਸਾਰੇ ਰਲੀ ਮਿਲੀ ਹੋਈ ਜੁੜ ਲਈ ਆ, ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਆਜੂ, ਪਿੱਛੇ ਨਹੀਂ ਹਟਣ ਵਾਲੇ। ਸਾਡੇ ਨਗਰ ਇਲਾਕੇ ਦੇ ਆ, ਨਗਰ ਤਲਵੰਡੀ ਖੁਰਦ ਵੀ ਖੜਾ ਵਾ। ਇਹ ਪੀੜਤਾਂ ਨੂੰ ਜੇ ਇਨਸਾਫ ਨਾ ਮਿਲਿਆ, ਜਿਹੜੀ ਇਹਦੀ ਪ੍ਰਾਪਰਟੀ ਸੀਗੀ, ਜਾਣੀ ਕਿ ਉੱਥੇ ਬੱਚੀ ਰਹੀ ਆ, ਕਈ ਸਾਲ ਰਹੀ ਆ, ਹੱਦ ਹੋ ਗਈ। ਅਨਾਥ ਬੱਚੇ ਸੇਵਾ ਕਰਨੀ ਆ। ਲੰਗਰ ਕਹਿੰਦਾ, ਆਹ ਮੈਂ ਹੈਰਾਨ ਆ ਇਹਦਾ ਜਿਹੜਾ ਕੀ ਆ ਚਾਟੜਾ ਜਾ ਭਤੀਜਾ ਸਕਾ ਸ਼ੰਕਰਾਨੰਦ ਦਾ, ਕਹਿੰਦਾ ਅਸੀਂ ਲੰਗਰ 24 ਘੰਟੇ ਚੱਲਦਾ। ਆ ਮਾਸੂਮ ਬੱਚਿਆਂ ਨੂੰ, ਜਿਹਨੂੰ ਅਨਾਥਾਂ ਨੂੰ ਤੁਸੀਂ ਭੁੱਖੇ ਰੱਖਦੇ ਆ, ਸਾਡੇ ਸਾਹਮਣੇ ਆ ਚੁੱਕਿਆ ਮਾਮਲਾ ਆ, ਬੱਚੀ ਨੇ ਬਿਆਨ ਦਿੱਤੇ ਆ। ਭੱਜ ਲੋ, ਕਿੱਥੇ ਭੱਜਦੇ ਆ? ਸਰਪੰਚ ਰਣਜੀਤ ਸਿੰਘ ਦਾ ਭਤੀਜਾ ਮੈਂ ਉਸ ਤਲਵੰਡੀ ਦਾ। ਸਾਡੇ ਹਲਕੇ ਨੂੰ, ਸਾਡੀ ਤਲਵੰਡੀ ਖੁਰਦ ਨੂੰ, ਜ਼ਿਲ੍ਹਾ ਲੁਧਿਆਣਾ ਨੂੰ ਬਦਨਾਮ ਕੀਤਾ ਇਹਨਾਂ ਨੇ, ਕੁੱਤਿਆਂ ਸਾਧਾਂ ਨੇ। ਕੱਲੇ ਕੱਲੇ ਨਾ ਭਜਾਏ ਨਾ, ਸੱਥ ਦੇ ਵਿੱਚ ਨੰਗੇ ਕਰਕੇ ਸੰਗਤ ਦੇ ਹਵਾਲੇ ਕਰਾਂਗੇ। ਐਡੀ ਤਾਕਤ ਰੱਖਦਾ, ਵਾਹਿਗੁਰੂ ਦੀ ਕਿਰਪਾ ਵੇ ਸਾਡੇ ਉੱਪਰ। ਮੂੰਹ ਬੰਦ ਕਰਦੇ ਆ, ਰੁਪਈਆਂ ਦੇ ਨੋਟ ਭਰੀ ਫਿਰਦੇ ਆ। ਸੰਗਤ ਆ ਨਾ, ਇਹਨਾਂ ਦੇ ਮੂੰਹ ਬੰਦ ਕਰਨ ਜਾਣਦੀ ਆ। ਹਜੇ ਤਾਂ ਸ਼ਾਂਤਮਈ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਸਾਨੂੰ ਵਿਸ਼ਵਾਸ ਆ ਤੁਹਾਡਾ ਦਿੱਤਾ ਵਾ, ਪਰ ਜਾਣੀ ਕਿ ਜੇ ਕਿਤੇ ਇੱਥੇ ਢਿੱਲ ਮਿੱਠ ਵਰਤੀ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਤੋਂ ਸਾਂਭਿਆ ਨਹੀਂ ਜਾਣਾ। ਮੈਂ ਤੁਹਾਨੂੰ ਕਹਿਣਾ, ਇੰਨੀ ਮੈਂ ਤਾਕੀਦ ਦੇ ਨਾਲ ਵੱਧ ਨਾਲ ਕਹਿਣਾ ਵਾਂ। ਮੈਂ ਵੀ ਅਰਦਾਸ ਬੇਨਤੀ ਅਕਾਲ ਤਖਤ ਤੋਂ, ਆਪਣੇ ਟਾਹਲੀ ਵਾਲੇ ਸਾਹਿਬ ਤੋਂ ਕਰਕੇ ਤੁਰਿਆ ਹਾਂ। ਜੜ੍ਹਾਂ ਦੀ ਕੁੱਤੇ ਸਾਧ ਦੀ ਪੱਟ ਕੇ ਤੁਰੂ, ਜਿਸ ਹਿਸਾਬ ਦੇ ਨਾਲ ਮੁਗਲ ਰਾਜ ਦੀ ਜੜ ਕਾਹੀ ਦੇ ਬੂਟੇ ਪੱਟ ਕੇ ਕੀਤੀ ਸੀ, ਉੱਥੋਂ ਅਰਦਾਸ ਬੇਨਤੀ ਕਰਕੇ ਤੁਰਿਆ ਮੈਂ ਇੱਥੋਂ। ਇਸ ਹਲਕੇ ਦੇ ਵਿੱਚ ਜਿਹੜਾ ਧੱਬਾ ਲੱਗਿਆ ਹੈ ਨਾ ਅਖੌਤੀ ਸਾਧ ਦਾ ਡੇਰਾ ਜੰਮਿਆ ਹੈ, ਹੋਰ ਵੀ ਹੈਗੇ ਆ। ਤੁਸੀਂ ਆ ਜਗਰਾਵਾਂ ਵਾਲਾ ਵੀ ਦੇਖਿਆ ਸੀ। ਸਾਡੇ ਇੱਕ ਲਾਗ ਆ ਹੋਰ ਆ, ਮੈਂ ਹੁਣ ਸ਼ਾਰਟ 'ਚ ਹੀ ਦੱਸ ਦਿੰਦਾ, ਇੱਕ ਅਮਰੀਕਾ ਦੇ ਵਿੱਚੋਂ ਸਾਧ ਆਇਆ ਸੀਗਾ, ਉਹਦੀ ਸਕੀ ਭਤੀਜੀ ਭੱਜ ਗਈ, ਮਿੰਨਤਾਂ ਕਰਦਾ ਫਿਰਦਾ ਸੀ, ਇਸ ਕੁਟੀਆ ਦੇ ਵਿੱਚ ਆਇਆ ਸੀ ਪਰਿਵਾਰ ਵਿਆਹ ਕਰਨ ਦੀ ਖਾਤਰ। ਉਹ ਵੀ ਸੁਣ ਲਵੇ, ਸਾਧ ਅਖੌਤੀ ਅਮਰੀਕਾ ਦੇ ਵਿੱਚ ਸਿਟੀਜ਼ਨ ਹੈਗਾ, ਸਾਡੇ ਪੈਰੀਂ ਪਿਆ ਸੀ, ਮੈਂ ਨਾਂ ਨਹੀਂ ਲੈਂਦਾ, ਯਾਦ ਕਰ ਲਵੇ। ਫਾਰਚੂਨਰ ਗੱਡੀ ਦੇ ਲੱਖਾਂ ਰੁਪਈਆ ਲੈ ਕੇ ਸਾਡੇ ਇਲਾਕੇ ਦੇ ਵਿੱਚ ਡੇਰਾ ਮੱਲਿਆ ਹੋਇਆ ਉਹਦਾ। ਇਹਨਾਂ ਲੋਕਾਂ ਨੂੰ ਮੈਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦਾ, ਕੋਈ ਵੀ ਬੰਦਾ ਇਹਨਾਂ ਨੂੰ ਕੀਲਾ ਦੇ ਕੇ ਜ਼ਮੀਨ ਦਾ ਖਰੀਦ ਕੇ ਡੇਰੇ ਬਣਾ ਕੇ ਇਹ ਸੰਗਤਾਂ ਦਾ ਸ਼ੋਸ਼ਣ ਕਰਦੇ ਆ, ਉੱਥੇ ਸੱਦ ਕੇ ਬਲੈਕਮੇਲਿੰਗ ਕਰਦੇ ਆ ਬੱਚਿਆਂ ਦੇ ਨਾਲ। ਕਿੱਥੋਂ ਤੱਕ ਬਰਦਾਸ਼ਤ ਕਰ ਲਈਏ? ਆ ਰੋਣਾ ਆਉਂਦਾ, ਮੈਂ ਹੈਰਾਨ ਆ। ਆ ਦਾਸ ਕੱਲਾ ਵਾ, ਨਾਲ ਨਗਰ ਆ। ਪਹਿਲਾਂ ਕਹਿੰਦੇ ਸੀ ਕੱਲਾ ਇਹ, ਇਹਨਾਂ ਨੇ ਮੁੱਲਾਂਪੁਰ ਦੇ ਵਿੱਚ ਗੱਲ ਉਠਾਈ, ਇਹਦਾ ਕੱਲਾ ਹੀ ਟੋਟਰੂ ਨਹੀਂ ਫਿਰਦੇ ਫਿਰਦੇ ਆ। ਕਹਿੰਦੇ ਨਾ ਡੁੰਮ ਡੁਮਰੀ ਨਹੀਂ ਫਿਰਦੀ, ਅਸੀਂ ਨਗਾਰੇ ਦੀ ਚੋਟਾਂ ਵਾਲੇ ਆ, ਨਗਾਰੇ ਦੀ ਚੋਟਾਂ ਵਾਲੇ, ਜਿਹਦੀ ਆਵਾਜ਼ ਅੱਜ ਦਿੱਲੀ ਤੱਕ ਜਾਊਗੀ ਆਉਂਦੇ ਦਿਨਾਂ ਤੱਕ। ਭਲੀ ਭਾਂਤ ਨਾਲ ਪ੍ਰਸ਼ਾਸਨ ਵੀ ਸੁਣ ਲਵੇ, ਮੀਡੀਆ ਵੀ ਸੁਣ ਲਵੇ। ਉਹ ਜਿਹੜਾ ਵਿਕਿਆ ਹੋਇਆ ਮੀਡੀਆ ਸਾਡੀ ਗੱਲ ਕਿਤੇ ਤੱਕ ਨਹੀਂ ਪਹੁੰਚਦੀ ਕਰਦਾ, ਸਾਨੂੰ ਵੀ ਪਤਾ। ਇੱਥੋਂ ਦਾ ਇੱਕ ਕੁਲਵਿੰਦਰ ਸਿੰਘ ਡਾਂਗੋ ਆ, ਉਹ ਵੀ ਸੁਣ ਲਵੇ ਭਲੀ ਪ੍ਰਧਾਨ ਨਾਲ, ਜਿਹੜਾ ਉੱਥੋਂ ਦੀ ਕਰਦਾ ਤਾਂ ਕਵਰਿੰਗ ਕਰਦਾ ਵਾ। ਪਰ ਪੜ੍ਹ ਕੇ ਦੇਖ ਲਓ, ਸਾਡੇ ਹਲਕੇ ਦੇ ਜਿਹੜੇ ਮੀਡੀਆ ਇੰਚਾਰਜ ਆ, ਮੈਂ ਉਹਨਾਂ ਤੇ ਬੋਲ ਨਹੀਂ ਕਹਿੰਦਾ, ਉਹਨਾਂ ਨੂੰ ਰੋਕਿਆ ਜਾਂਦਾ, ਉਹਨਾਂ ਦੀ ਕਵਰਿੰਗ ਨਹੀਂ ਕਰਨ ਦਿੰਦਾ ਉਹ ਕੁਲਵਿੰਦਰ ਡਾਂਗੋ।
ਰਲਿਆ ਹੋਇਆ ਇਹਨਾਂ ਦੀ ਸਾਧੂ ਮੰਡਲੀ ਦੇ ਵੱਲੋਂ।
ਇੱਕ ਅਸੀਂ ਨਿੱਜੀ ਚੈਨਲ ਦੀ ਇੰਟਰਵਿਊ ਦੇਖਦੇ ਸੀਗੇ ਜੀ, ਉਹਦੇ ਵਿੱਚ ਨਾ ਜਦੋਂ ਬਾਲ ਘਰ ਦੇ ਵਿੱਚ ਪੱਤਰਕਾਰ ਇੰਟਰਵਿਊ ਕਰਨ ਜਾਂਦਾ ਤੇ ਬੀਬੀਆਂ ਉੱਥੋਂ ਗੇਟ ਲਾ ਨਹੀਂ, ਉਹਦਾ ਕੀ ਕਾਰਨ ਮੰਨਦੇ ਹੋ ਜੀ?
ਉਹਦਾ ਕਾਰਨ ਇਹੀ ਆ ਵੀ ਅੰਦਰ ਨਾ ਜਾ ਵੜੇ ਜੀ, ਤਾੜਿਆ ਜਾਂਦਾ, ਇਹ ਕਿਡਨੈਪਿੰਗ ਕਰਦੇ ਆ ਇਹ ਜੀ।
ਜੀ
ਦੇਖ ਲਓ ਪ੍ਰੈਸ ਵਾਲੇ, ਸਾਡੇ ਨਗਰ ਦੇ ਕਿਸੇ ਵੀ ਵਿਅਕਤੀ ਨੂੰ ਨਾ ਅੰਦਰ ਵੜਨ ਦੀ ਇਜਾਜ਼ਤ ਨਹੀਂ ਹੈਗੀ, ਜਾਣ ਕੇ ਉਹਦੇ ਚਿੱਤੇ ਹੀ ਅੰਦਰ ਨੇੜਲੇ।
ਜੀ ਜੀ ਜੀ
ਮੈਂ ਕਹਿੰਦਾ ਖੋਤੀ ਚੇਅਰਮੈਨ ਆ ਨਾ, ਕੱਲੀ ਕੱਲੀ ਜਾਂਚ ਕੀਤੀ ਟੰਗੇ ਜਾਣਾ, ਉਹਨੂੰ ਵੀ ਚੈਲੰਜ ਕਰਦਾ ਜਿੱਥੇ ਤੱਕ ਪਹੁੰਚ ਕਰਦਾ ਵਾ।
ਜੀ।
ਸਕੱਤਰ ਆ ਮਾਨ ਇਹ ਬਣੇ ਹੋਏ ਨਾ, ਹੁਣ ਭੱਜੇ ਕਿਉਂ ਫਿਰਦੇ ਆ? ਮੈਂ ਹੈਰਾਨ ਆ ਇਹ। ਜੇ ਸੱਚੇ ਹੁੰਦੇ ਮੀਡੀਆ ਦੇ ਸਾਹਮਣੇ ਆਉਂਦੇ ਪ੍ਰਸ਼ਾਸਨ।
ਇਹਨਾਂ ਦਾ ਜਿਹੜਾ ਇਹਨਾਂ ਦਾ ਇੱਕ ਮੇਨ ਮੁੱਖ ਹੈਗਾ ਵਾ ਬਾਬਾ ਵਾ ਜਿਹੜਾ ਇਹਨਾਂ ਦਾ, ਉਹ ਸੋਸ਼ਲ ਮੀਡੀਆ ਤੇ ਆਪਣੀ ਫੇਸਬੁੱਕ ਅਕਾਊਂਟ ਤੇ ਵੀਡੀਓ ਪਾਉਂਦਾ ਕਿ ਐਸਐਸਪੀ ਸਾਹਿਬ ਨੂੰ ਅਸੀਂ ਬਹੁਤ ਬੇਨਤੀਆਂ ਕਰ ਚੁੱਕੇ ਹਾਂ ਕਿ ਐਸਐਸਪੀ ਸਾਹਿਬ ਸ਼ੰਕਰਾਨੰਦ ਨੂੰ ਕਿਉਂ ਨਹੀਂ ਅਰੈਸਟ ਕਰ ਰਿਹਾ ਵਾ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ
ਹਾਂਜੀ, ਇਹਦੇ ਪਿੱਛੇ ਜੀ ਢਿੱਲ ਮੱਠਾ ਜੀ ਹੈਗੀ ਕੋਈ ਗੱਲਬਾਤ, ਤੁਸੀਂ ਹੁਣ ਸਮਝ ਗਏ ਹੁਣ ਆਪਾਂ ਕੀ ਆਪਾਂ ਕਰੀਏ ਹੈਗੀ ਆ ਜੀ।
ਜੀ?
ਅਸੀਂ ਬੇਨਤੀ ਕਰ ਲਈ ਆ, ਫਿਰ ਇਹਨੂੰ ਸਮਝ ਨਹੀਂ ਜਾਣਾ।
ਜੇਕਰ ਤੁਹਾਡੀਆਂ ਐਪਲੀਕੇਸ਼ਨਾਂ ਤੇ ਸੁਣਵਾਈ ਨਾ ਹੋਈ ਤਾਂ ਫਿਰ ਅਗਲੇਰੀ ਕਾਰਵਾਈ ਕੀ ਹੈ ਤੁਹਾਡੀ?
ਅਗਲੀ ਕਾਰਵਾਈ ਬਸ ਜੀ ਅਸੀਂ ਫਿਰ ਸੜਕਾਂ ਤੇ ਉਤਰਾਂਗੇ, ਫਿਰ ਸਾਂਭਿਆ ਸਾਂਭ ਨਹੀਂ ਹੋਣਾਗਾ, ਜੋ ਵੀ ਹੋਊਗਾ ਇਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇਹ ਅਖੌਤੀ ਸਾਧ ਦੇ ਚੇਲੇ ਚਾਟੜੇ ਜ਼ਿੰਮੇਵਾਰ ਹੋਣਗੇ ਜੇ ਕੋਈ 19 21 ਹੋਊਗੀ।
ਜੀ
ਜੇ ਸਾਡੇ ਨਗਰ ਦੇ ਵਿੱਚ ਹਲਕੇ ਦੇ ਵਿੱਚ ਨੇੜੇ ਤੇੜੇ ਆ ਗਏ, ਸਾਡੇ ਕਿਸੇ ਵੀ ਵੀਰ ਭਾਈ ਨੇ ਫੜ ਕੇ ਨਾ ਤਲਵੰਡੀ ਖੁਰਦ ਦੀ ਸੱਥ ਦੇ ਵਿੱਚ ਪਿੱਪਲ ਦੇ ਥੱਲੇ ਲਿਆ ਕੇ ਸੁੱਟ ਦੇਣੇ ਆ, ਦੇਖੋ ਫਿਰ ਹਾਲ ਕੀ ਹੁੰਦਾ। ਇਹ ਸੁਣ ਲੈਣ, ਮੈਂ ਕਹਿੰਦਾ ਅਖੌਤੀ ਸਾਧ ਦੇ ਚੇਲੇ ਚਾਟੜੇ ਸਿੱਧਾ ਮੈਂ ਚੈਲੰਜ ਕਰਦਾ, ਜਿੱਥੇ ਤੱਕ ਮੇਰੇ ਹੱਥ ਆ ਗਏ ਨਾ, ਸਾਡੇ ਕੋਲ ਸਬੂਤ ਪਿਆ ਹੋਰ ਵੀ ਬਹੁਤ, ਕਿਉਂਕਿ ਇੰਨੇ ਰੱਖ ਨਹੀਂ ਹੁੰਦੇ। ਹੁਣ ਤੁਹਾਨੂੰ ਪਤਾ ਵੀ ਮੈਂਬਰੀ ਦਿਮਾਗ ਦੀ ਅੱਜ ਕੱਲ੍ਹ ਤਕਰੀਬਨ ਕਿਸ ਤਰ੍ਹਾਂ ਦੀ ਹੋਈ ਹੋਈ ਹੈ ਸਾਰੀ, ਕੱਲਾ ਕੱਲਾ ਰੱਖਦੇ ਆ।
ਜੀ ਜੀ
ਬੱਚੀ ਦੇ ਮੈਂ ਸਿਰ ਤੇ ਹੱਥ ਰੱਖ ਕੇ ਕਹਿੰਦਾ ਇਨਸਾਫ ਦਵਾਉਂਗਾ, ਚਾਹੇ ਜਾਨ ਵੀ ਚਲੀ ਜਾਵੇ।
ਜੀ
ਇਹ ਸਾਡੇ ਨਗਰ ਦੀ ਧੀ ਧਰਾਣੀ ਆ, ਜਵਾਈ ਭਾਈ ਆ ਸਾਡੇ ਨਗਰ ਦਾ, ਉਹਦਾ ਨਹੀਂ ਹੈਗਾ ਅਖੌਤੀ ਸਾਹਿਬ ਦਾ।
ਜੀ ਜੀ
ਇੱਕ ਨਾਲ ਲਾਈ ਫਿਰਦਾ ਧਾਮ, ਉਹਦਾ ਧਾਮ ਉਹ ਡੇਰੇ ਤੱਕ ਹੀ ਸੀਮਿਤ ਆ, ਸਿਰਫ ਤੇ ਸਿਰਫ ਕੋਈ ਮੀਡੀਆ ਜਾਂ ਹੋਰ ਆ। ਤਲਵੰਡੀ ਖੁਰਦ ਦੇ ਨਾਲ ਮੇਰਾ ਵੀਰ ਬੇਨਤੀ ਆ ਵੀ ਸਾਡਾ ਖਬਰ ਲਾਇਆ ਕਰੋ। ਇਹ ਅਖੌਤੀ ਸਾਧ ਆਪਣੇ ਤਕਰੀਬਨ ਉਹ ਸੋਸ਼ਲ ਦੇ ਨਾਲ, ਬਲੈਕਮੇਲਿੰਗ ਦੇ ਨਾਲ, ਐਸ ਪ੍ਰੈਸ ਦੇ ਨਾਲ ਬਦਨਾਮ ਹੋਇਆ, ਉਹ ਡੇਰਾ ਨਾਲ ਹੀ ਲੈ ਗਿਆ, ਖਤਮ ਹੋ ਗਿਆ ਉਹ ਜਾਣੀ ਕਿ ਉਹਦਾ ਧਾਮ ਤੋਂ।
ਜੀ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਭਨਾਂ ਦਾ, ਜਿੰਨੀ ਵੀ ਸੰਗਤ ਇਲਾਕੇ ਦੀ ਆਈ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।